ਜਦੋਂ ਕੋਈ ਈਸਾਈਆਂ ਵਿੱਚ ਜਾ ਵੜਦਾ ਹੈ ਨਾ, ਅਸੀਂ ਕਹਿੰਦੇ ਹਾਂ ਧਰਮ ਪਰਿਵਰਤਨ ਹੋ ਗਿਆ। ਪਰ ਕਦੇ ਸੋਚ ਕਰਕੇ ਦੇਖਿਓ, ਸਾਡੇ ਸਿੱਖਾਂ ਦੇ ਹੱਥਾਂ ਦੇ ਵਿੱਚ ਦੀਵੇ ਆ। ਸਾਡੇ ਸਿੱਖ ਮੰਦਰਾਂ ਨੂੰ, ਮੜ੍ਹੀਆਂ ਨੂੰ, ਮਸਾਨਾਂ ਨੂੰ, ਜਠੇਰਿਆਂ ਨੂੰ, ਬਾਬਿਆਂ ਨੂੰ ਪੂਜੀ ਜਾਂਦੇ, ਅੱਜ ਤੱਕ ਪੂਜਦੇ ਆ ਰਹੇ ਆ। ਕੋਈ ਜੰਡ ਨਹੀਂ ਛੱਡਿਆ, ਕੋਈ ਟਾਹਲੀ ਨਹੀਂ ਛੱਡੀ, ਕੋਈ ਪਿੱਪਲ ਨਹੀਂ ਛੱਡਿਆ। ਪੂਜਦੇ ਨਾ ਅੱਜ ਤੱਕ, ਪੂਜਦੇ ਆ ਰਹੇ ਆ, ਅੱਜ ਤੱਕ ਪੂਜ ਰਹੇ ਨੇ। ਉੱਤੋਂ ਦੀ ਸ੍ਰੀ ਸਾਹਿਬ ਪਾ ਕਰਕੇ ਬਾਬਿਆਂ ਨੂੰ ਮੱਥੇ ਟੇਕੀ ਜਾਂਦੇ ਨੇ। ਇੱਥੋਂ ਤੱਕ ਕਿ ਕਈ ਆਪਣੇ ਆਪ ਨੂੰ ਸਿੱਖੀ ਦਾ ਲੰਬੜਦਾਰ ਅਖਵਾ ਰਹੇ ਨੇ, ਗਲਾਂ ਦੇ ਵਿੱਚ ਰੁਦਰਾਕਸ਼ ਦੀਆਂ ਮਾਲਾਂ ਪਾਈਆਂ ਹੋਈਆਂ ਤੇ ਸਿੱਖਾਂ ਨੂੰ ਉਦਾਸੀ ਬਣਨ ਵਾਲੇ ਪਾਸੇ ਨੂੰ ਪ੍ਰੇਰ ਰਹੇ ਨੇ। ਉਹ ਧਰਮ ਪਰਿਵਰਤਨ ਨਹੀਂ ਹੈ? ਮੈਂ ਇਹ ਨਹੀਂ ਕਹਿ ਰਿਹਾ ਵੀ ਜੇ ਕੋਈ ਈਸਾਈਆਂ ਦੇ ਵਿੱਚ ਚਲਾ ਜਾਂਦਾ ਧਰਮ ਪਰਿਵਰਤਨ ਨਹੀਂ ਹੈ, ਕਿਉਂਕਿ ਸਾਡੀ ਇੱਕ ਡੈਫੀਨੇਸ਼ਨ ਬਣ ਚੁੱਕੀ ਹੈ ਵੀ ਜਿਹੜਾ ਈਸਾਈ ਦੇ ਵਿੱਚ ਜਾਂਦਾ ਸਿਰਫ ਧਰਮ ਪਰਿਵਰਤਨ ਉਹੀ ਹੈ। ਪਰ ਕਦੇ ਸੋਚ ਕਰਕੇ ਦੇਖੋ, ਧਰਮ ਪਰਿਵਰਤਨ ਹੈ ਕੀ ਹੈ? ਹਰ ਉਹ ਚੀਜ਼ ਜਿਹੜੀ ਸਿੱਖੀ ਨਾਲੋਂ ਤੋੜ ਰਹੀ ਹੈ, ਜਿਹੜੀ ਗੁਰੂ ਗ੍ਰੰਥ ਸਾਹਿਬ ਨਾਲੋਂ ਤੋੜ ਰਹੀ ਹੈ, ਉਹ ਧਰਮ ਪਰਿਵਰਤਨ ਤੇ ਹੈਗਾ। ਚਾਹੇ ਬਾਬੇ ਨੇ, ਚਾਹੇ ਜਠੇਰੇ ਨੇ, ਚਾਹੇ ਹੱਥਾਂ ਦੇ ਵਿੱਚ ਦੀਵੇ ਨੇ, ਚਾਹੇ ਰੁਦਰਾਕਸ਼ ਦੀਆਂ ਮਾਲਾਂ ਪਾ ਕਰਕੇ ਸਿੱਖਾਂ ਨੂੰ ਉਦਾਸੀ ਬਣਾਉਣ ਵਾਲੇ ਪਾਸੇ ਨੂੰ ਪ੍ਰੇਰ ਰਹੇ ਨੇ, ਇਹ ਵੀ ਤਾਂ ਧਰਮ ਪਰਿਵਰਤਨ ਹੈ। ਇਹਨਾਂ ਬਾਰੇ ਅੱਜ ਤੱਕ ਕਿਉਂ ਨਹੀਂ ਬੋਲਿਆ ਜਾ ਰਿਹਾ? ਮੈਂ ਕਹਿੰਦਾ ਵੀ ਸਾਡੇ ਸਿੱਖਾਂ ਨੂੰ ਈਸਾਈਆਂ ਵਾਲੇ ਪਾਸਿਓਂ ਕੱਢਣਾ ਚਾਹੀਦਾ ਵਾ, ਚੰਗੀ ਗੱਲ ਆ, ਮੈਂ ਨਹੀਂ ਕਹਿ ਰਿਹਾ ਨਾ ਕੱਢੋ, ਕੱਢੋ। ਪਰ ਇਹ ਉਹ ਤਾਂ ਮੈਂ ਕਹਿੰਦਾ ਕਈ ਵਾਰੀ ਹੁੰਦਾ ਨਾ, ਉਹ ਦਿਖ ਜਾਂਦਾ ਹੈ, ਉਹ ਪਤਾ ਲੱਗ ਜਾਂਦਾ ਵੀ ਜਦੋਂ ਕੋਈ ਇੱਕ ਬੰਦਾ, ਪਰਿਵਾਰ ਸਾਰਾ ਕੁਝ ਛੱਡ ਕਰਕੇ ਈਸਾਈ ਬਣ ਜਾਂਦਾ, ਸਾਨੂੰ ਪਤਾ ਲੱਗ ਜਾਂਦਾ ਵੀ ਇਹ ਈਸਾਈ ਬਣ ਗਿਆ ਬਈ, ਇੱਕ ਇਨਸਾਨ ਧਰਮ ਪਰਿਵਰਤਨ ਕਰ ਗਿਆ। ਪਰ ਹੈ ਵੀ ਸਿੱਖ ਪਰਿਵਾਰ, ਪਰ ਦੀਵੇ ਵੀ ਹੱਥ 'ਚ ਫੜੇ ਹੋਏ ਆ, ਮੜ੍ਹੀਆਂ ਮਸਾਨਾਂ ਨੂੰ ਵੀ ਪੂਜਿਆ ਜਾਂਦਾ, ਬਾਬਿਆਂ ਨੂੰ ਮੱਥੇ ਵੀ ਟੇਕੀ ਜਾਂਦੇ ਨੇ, ਹਵਨ ਕਰਾਏ ਜਾਂਦੇ ਨੇ। ਉਹ ਧਰਮ ਪਰਿਵਰਤਨ ਨਹੀਂ ਹੈ? ਸਿੱਖੀ ਦੇ ਵਿੱਚ ਹਵਨ ਕਿੱਥੇ ਆ? ਜਗਰਾਤੇ ਕਰਾਏ ਜਾਂਦੇ ਨੇ, ਇਹ ਧਰਮ ਪਰਿਵਰਤਨ ਨਹੀਂ ਹੈ? ਆ ਪੀਰਾਂ ਦੇ ਪਤਾ ਨਹੀਂ ਕਿਹੜੇ ਕਿਹੜੇ ਮਸਤਾਂ ਤੇ ਕਿੰਨੇ ਕਿੰਨੇ ਵੱਡੇ ਵੱਡੇ ਲੰਗਰ ਲਾਉਣੇ, ਇਹ ਧਰਮ ਪਰਿਵਰਤਨ ਨਹੀਂ ਹੈ? ਕਿਤੇ ਵੀ ਸੋਚ ਲਓ ਵੀ ਧਰਮ ਪਰਿਵਰਤਨ ਹੀ ਆ। ਗੁਰੂ ਗ੍ਰੰਥ ਸਾਹਿਬ ਨਾਲ ਤੋੜਨ ਨਾਲੋਂ ਸਖੀ ਸਰਵਰੀਆਂ ਦੇ, ਲਾਲਾਂ ਵਾਲੇ, ਪੀਰਾਂ ਵਾਲੇ, ਹੋਰ ਕਿੰਨੇ ਗੁਰੂ ਗ੍ਰੰਥ ਸਾਹਿਬ ਨਾਲ ਤਾਂ ਤੋੜ ਰਹੇ ਨੇ ਸਾਰੇ, ਧਰਮ ਪਰਿਵਰਤਨ ਹੀ ਤਾਂ ਹੈਗਾ। ਇਹਦੇ ਬਾਰੇ ਕਦੋਂ ਸੋਚਣਾ ਆਪਾਂ? ਕੱਲਾ ਈਸਾਈਆਂ ਵਾਲੇ ਪਾਸੇ ਨੂੰ ਮੁੱਖ ਨਾ ਕਰੋ, ਉਹ ਤਾਂ ਦਿਖ ਜਾਂਦੇ ਮੈਂ ਕਹਿੰਦਾ ਕਿਤੇ ਵੀ ਫਿਰ ਵੀ, ਮਤਲਬ ਕੋਈ ਛੱਡਦਾ ਪਤਾ ਲੱਗ ਜਾਂਦਾ ਵੀ ਇਹ ਵੀ ਈਸਾਈ ਬਣ ਗਿਆ, ਧਰਮ ਪਰਿਵਰਤਿਤ ਹੋ ਗਿਆ। ਪਰ ਜਿਹੜਾ ਪਤਾ ਹੀ ਨਹੀਂ ਲੱਗ ਰਿਹਾ, ਜਿਹੜੇ ਅੰਦਰੋਂ ਅੰਦਰੀ ਬਿੱਪਰਵਾਰ ਜਿਹੜਾ ਖਾ ਰਿਹਾ ਸਿੱਖੀ ਨੂੰ। ਆ ਇੱਕ ਵੱਡਾ ਆਪਣੇ ਆਪ ਨੂੰ ਹਿੰਦੂ ਧਰਮ ਦਾ ਲੰਬੜਦਾਰ ਕਹਿ ਰਿਹਾ ਸੀ ਵੀ ਪੱਗ ਬੰਨ੍ਹੀ ਹੋਈ ਹੈ ਤੇ ਜੋ ਈਸਾਈਆਂ ਨੂੰ ਪੂਜੇ ਤੇ ਕਿੰਨੀ ਮਾੜੀ ਗੱਲ ਹੈ। ਮਾੜੀ ਗੱਲ ਹੈ ਨਾ, ਅਸੀਂ ਵੀ ਕਹਿੰਦੇ ਹਾਂ ਮਾੜੀ ਗੱਲ ਹੈ, ਪਰ ਜੇ ਪੱਗ ਬੰਨ੍ਹ ਕੇ ਜਗਰਾਤਾ ਕਰਾਏ ਚੰਗੀ ਗੱਲ ਹੈ? ਪੱਗ ਬੰਨ੍ਹ ਕੇ ਮੰਦਰਾਂ 'ਚ ਜਾਏ, ਸ਼ਿਵਲਿੰਗ ਪੂਜੇ, ਇਹ ਚੰਗੀ ਗੱਲ ਹੈ? ਇਹ ਵੀ ਤਾਂ ਮਾੜੀ ਗੱਲ ਹੈ ਨਾ। ਇਹਦੇ ਵੱਲ ਕੋਈ ਨਹੀਂ ਕਹੇਗਾ ਉਹ ਠੀਕ ਹੈ, ਇਹ ਮਾੜਾ ਕਿੱਦਾਂ ਫਿਰ?
ਦੋਨੇ ਚੀਜ਼ਾਂ ਮਾੜੀਆਂ ਨੇ, ਇਹ ਦੋਹਾਂ ਨੂੰ ਦੋਨੇ ਪੱਖ ਰੱਖਣੇ ਪੈਣਗੇ। ਤੇ ਅੱਜ ਮੈਂ ਕਹਿੰਦਾ ਸਭ ਤੋਂ ਵੱਡੀ ਜ਼ਰੂਰਤ ਜਿਹੜੀ ਹੈ, ਮਤਲਬ ਸਿੱਖੀ ਦਾ ਅੰਗ ਬਣਾਇਆ ਜਾ ਰਿਹਾ ਹੈ ਰੁਦਰਾਕਸ਼ ਦੀਆਂ ਮਾਲਾ ਪਾਉਣ ਵਾਲੇ ਜਿਹੜੇ ਬੰਦੇ ਆਪਣੇ ਆਪ ਨੂੰ ਕਹਿ ਰਹੇ ਨੇ ਵੀ ਅਸੀਂ ਧਰਮ ਪਰਿਵਰਤਨ ਤੋਂ ਰੋਕਾਂਗੇ, ਪਹਿਲਾਂ ਆਪਣੇ ਆਪ ਨੂੰ ਤਾਂ ਰੋਕ ਲਓ। ਪਹਿਲਾਂ ਤੁਸੀਂ ਉੱਤੋਂ ਦੀ ਸ੍ਰੀ ਸਾਹਿਬ ਪਾਉਂਦੇ ਹੁੰਦੇ ਸੀ, ਜਦੋਂ ਦੇ ਉਹ ਬਣ ਗਏ ਉਦਾਸੀ, ਸ੍ਰੀ ਸਾਹਿਬ ਉੱਡ ਗਿਆ, ਸ੍ਰੀ ਸਾਹਿਬ ਉੱਤੋਂ ਦੀ ਪਾਣਾ ਨਹੀਂ, ਹੈਨਾ? ਫਿਰ ਸੋਚਿਓ ਜ਼ਰੂਰ ਇਸ ਗੱਲ ਨੂੰ, ਮੈਂ ਕਹਿੰਦਾ ਜ਼ਰੂਰ ਸੋਚਿਓ ਕਿ ਧਰਮ ਪਰਿਵਰਤਨ ਕਿਹੜੀ ਕਿਹੜੀ ਚੀਜ਼ ਆ। ਮੈਨੂੰ ਲੱਗਦਾ ਕਈਆਂ ਨੂੰ ਮੇਰੀ ਗੱਲ ਚੁਭੇਗੀ, ਪਰ ਚੁਭੇ, ਮੈਂ ਬੜੀ ਵਾਰੀ ਕਹਿੰਦਾ ਨਾ, ਮੈਂ ਨਾ ਤਾਂ ਵੋਟਾਂ ਲੈਣੀਆਂ, ਨਾ ਤਾਂ ਮੈਂ ਐਮਐਲਏ ਬਣਨਾ, ਨਾ ਮੈਂ ਸਰਪੰਚ ਬਣਨਾ, ਨਾ ਮੈਂ ਕੁੱਖ ਨਹੀਂ ਬਣਨਾ। ਮੇਰੀ ਗੱਲ ਜਿਹਨੂੰ ਚੁਭਦੀ ਹੈ ਚੁਭੀ ਜਾਵੇ, ਪਰ ਧਰਮ ਪਰਿਵਰਤਨ ਹੈ ਕੀ, ਸੋਚਿਓ ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।